ਪਹਿਲਾਂ ਇਹ ਵੀਡੀਓ ਦੇਖੋ। ਚਲਾਨ ਹੋ ਸਕਦਾ ਹੈ ਜਾਂ jail ਹੋ ਸਕਦੀ ਹੈ। ਹੋਰ ਇਸ ਤੋਂ ਬੁਰਾ ਕੀ ਹੋ ਸਕਦਾ ਹੈ? ਹੋ ਸਕਦਾ ਹੈ। DrinkAndDrive illegal ਤਾਂ ਹੈ, ਤੇ ਜੇ ਇਸ ਦੌਰਾਨ ਤੁਹਾਨੂੰ ਪੁਲਿਸ ਪਕੜ ਲਵੇ ਤਾਂ 10,000 ਰੁਪਏ ਤੱਕ ਦਾ fine ਤੇ 6 ਮਹੀਨੇ ਤੱਕ ਦੀ ਸਜ਼ਾ ਹੋ ਸਕਦੀ ਹੈ। ਪਰ ਜੇ DrinkAndDrive ਕਰਦੇ ਹੋਏ ਤੁਹਾਡੀ ਗੱਡੀ ਦਾ accident ਹੋ ਜਾਵੇ ਤੇ ਗੱਡੀ ਡੈਮੇਜ ਹੋ ਜਾਵੇ ਤਾਂ ਨੰਬਰ 1, ਤੁਹਾਡਾ ਇੰਸ਼ੋਰੈਂਸ ਦਾ ਕਲੇਮ ਰਿਜੈਕਟ ਹੋ ਜਾਏਗਾ because drink and drive is not covered in the policy. Number 2, ਤੁਹਾਡਾ ਲਾਇਸੈਂਸ ਕੈਂਸਲ ਹੋ ਸਕਦਾ ਹੈ। ਨੰਬਰ 3, ਤੇ ਸਭ ਤੋਂ ਜ਼ਰੂਰੀ ਚੀਜ਼, ਜੇ DrinkAndDrive ਕਰਦੇ ਹੋਏ ਕੋਈ ਕੈਜੁਅਲਟੀ ਹੋ ਜਾਂਦੀ ਹੈ ਤਾਂ ਸੈਕਸ਼ਨ 304A ਦੇ ਤਹਿਤ ਤੁਹਾਨੂੰ ਹੋ ਸਕਦੀ ਹੈ 2 ਸਾਲ ਦੀ ਸਜ਼ਾ, fine ਤੇ ਨਾਲ ਦੀ ਨਾਲ ਲਾਇਸੈਂਸ ਹੋ ਸਕਦਾ ਹੈ ਟਰਮੀਨੇਟ। ਤੇ ਜਿੰਨਾ ਵੀ ਥਰਡ ਪਾਰਟੀ ਕਲੇਮ ਆਏਗਾ, ਉਹ ਸਾਰਾ ਦਾ ਸਾਰਾ ਕਲੇਮ ਤੁਹਾਨੂੰ ਬੀਅਰ ਕਰਨਾ ਪਏਗਾ because insurance company is going to reject your claim on the ground of drink and drive. ਮੈਨੂੰ ਪਤਾ ਹੈ ਕਿ ਤੁਹਾਨੂੰ ਇਹ ਸਭ ਕੁਝ ਬਹੁਤ ਘੱਟ ਲੱਗ ਰਿਹਾ, ਪਰ ਗੱਲ ਇੱਥੇ ਫਾਈਨੈਂਸ਼ੀਅਲ ਲਾਸ ਦੀ ਨਹੀਂ ਹੈ, ਗੱਲ ਹੈ ਜ਼ਿੰਦਗੀ ਦੀ, ਚਾਹੇ ਉਹ ਤੁਹਾਡੀ ਜ਼ਿੰਦਗੀ ਹੈ ਜਾਂ ਕਿਸੇ ਹੋਰ ਇਨਸਾਨ ਦੀ ਜ਼ਿੰਦਗੀ ਹੈ। ਇਸ ਗੱਲ ਨੂੰ ਸਮਝੋ ਇਹ ਰਿਪੋਰਟ ਦੇਖ ਕੇ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ because ਇਹ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਹੈ। Follow Bachataursuraksha for such more awareness videos.